ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਨੌਜਵਾਨ ਮੁੰਡੇ ਆ, ਇਹਨਾਂ ਦੇ ਦਿਮਾਗ ਦੇ ਵਿੱਚ ਇੰਝ ਲੱਗਦਾ ਇਹਨਾਂ ਨੂੰ ਵੀ ਜਿਵੇਂ ਮੇਰਾ ਕਾਲਜ ਦੇ ਵਿੱਚ ਪੜ੍ਹਦੇ ਸਮੇਂ ਉਹਨਾਂ ਨੂੰ ਐਂ ਹੁੰਦਾ ਵੀ ਮੇਰਾ ਨਾਂ ਸਭ ਤੋਂ ਉੱਪਰ ਹੋਵੇ। ਪਿੰਡਾਂ 'ਚ ਵੀ ਕਈ ਬੱਚਿਆਂ ਨੂੰ ਹੁੰਦਾ ਵੀ ਮੇਰਾ ਨਾਂ ਸਭ ਤੋਂ ਉੱਪਰ ਹੋਵੇ, ਬਦਮਾਸ਼ੀ ਟਾਈਪ। ਇਹ ਚੀਜ਼ਾਂ ਬਿਲਕੁਲ ਸਹੀ ਨਹੀਂ ਸੀ, ਕਿਉਂਕਿ ਨਾਮ ਬਣਾਉਣਾ ਤਾਂ ਜਿਸ ਤਰ੍ਹਾਂ ਕੋਈ ਕਬੱਡੀ 'ਚ ਨਾਮ ਹੈ, ਕਲਾਕਾਰੀ 'ਚ ਨਾਮ ਆ, ਕਿਸੇ ਵੀ ਹੋਰ ਧੰਦਿਆਂ 'ਚ ਨਾਮ ਆ, ਇਸ ਤਰ੍ਹਾਂ ਦੇ ਦਿਮਾਗ ਦੇ ਵਿੱਚ ਵਿਚਾਰ ਪੈਦਾ ਕਰੋ। ਬਦਮਾਸ਼ੀ ਦੀ ਜਿਹੜੀ ਚੋਣ ਆ, ਉਹ ਇੱਕ ਮੌਤ ਦੇ ਮੂੰਹ ਨੂੰ ਲੈ ਕੇ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਵੀ ਆਮ ਹੀ ਸ਼ਹਿਰਾਂ 'ਚ ਜ਼ਿਆਦਾਤਰ ਕਾਲਜ 'ਚ ਟਾਈਮ ਪੜ੍ਹਦੇ ਸਮੇਂ ਮੁੰਡਿਆਂ ਦੇ ਦਿਮਾਗ 'ਚ ਇਹ ਚੀਜ਼ਾਂ ਵੱਸ ਕੇ ਅਤੇ ਇੱਕ ਦਿਨ ਉਹਨਾਂ ਨੂੰ ਮੌਤ ਦੇ ਰਸਤੇ 'ਚ ਲੈ ਜਾਂਦੀਆਂ ਨੇ, ਕਿਉਂਕਿ ਹਮੇਸ਼ਾ ਚੜ੍ਹਤ ਜਿਹੜੀ ਕੰਮ ਦੇ ਵਿਸ਼ੇ 'ਚ ਚੜ੍ਹਤ ਹੋਣੀ ਆ, ਉਹ ਗੱਲ ਅਲੱਗ ਹੈ, ਅਤੇ ਜੋ ਬਦਮਾਸ਼ੀ ਟਾਈਪ ਕਿਸੇ 'ਤੇ ਰੋਹਬ ਮਾਰਨਾ, ਉਹ ਇੱਕ ਦਿਨ ਮੌਤ ਦਾ ਰਸਤਾ ਚੁਣਨ ਵਾਲੀ ਗੱਲ ਹੁੰਦੀ ਹੈ। ਕਿੰਨੇ ਹੀ ਮੁੰਡੇ ਹੁਣ ਪਿੱਛੇ ਜਿਹੇ ਉਹ ਮੁੰਡੇ ਨੂੰ ਮਾਰ ਦਿੱਤਾ ਗਿਆ ਬਦਮਾਸ਼ੀ ਟਾਈਪ 'ਚ ਹੀ, ਅਤੇ ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਜਾਂਦੇ ਆ। ਬਿਸ਼ਨੋਈ ਆ, ਬਿਸ਼ਨੋਈ ਦੀ ਗੱਲ ਕਰੋ ਤਾਂ ਉਹ ਵੀ ਜੇਲ੍ਹ 'ਚ ਬੈਠਾ, ਜ਼ਿੰਦਗੀ ਖਰਾਬ ਹੋ ਜਾਂਦੀ ਹੈ ਯਾਰ। ਕਿੰਨੇ ਵੀ ਬਦਮਾਸ਼ ਤੁਸੀਂ ਆਪਣੇ ਆਲੇ ਦੁਆਲੇ 'ਚ ਦੇਖੇ ਹੋਣੇ ਆ, ਉਹਨਾਂ ਦੇ ਘਰ ਤਬਾਹ ਹੋ ਜਾਂਦੇ ਆ। ਦੂਸਰਾ ਨੰਬਰ ਇਹ ਆ ਵੀ ਇਨਸਾਨ ਗਲਤੀ ਇੱਕ ਕਰਦਾ ਅਤੇ ਪੂਰੇ ਪਰਿਵਾਰ ਨੂੰ ਉਸ ਚੀਜ਼ ਦਾ, ਉਹਦੀ ਵਜ੍ਹਾ ਦਾ ਸਾਰੇ ਪਰਿਵਾਰ ਨੂੰ ਹਰਜਾਨਾ ਭੁਗਤਣਾ ਪੈਂਦਾ, ਪੂਰਾ ਪਰਿਵਾਰ ਹੀ ਉਸ ਦੀ ਲਪੇਟ 'ਚ ਆ ਜਾਂਦਾ, ਕਿਉਂਕਿ ਇਨਸਾਨ ਜ਼ਿੰਦਗੀ ਸਹੀ ਤਰੀਕੇ ਨਾਲ ਨਹੀਂ ਜੀ ਸਕਦਾ ਜਿਹੜਾ ਇਸ ਦੌੜ 'ਚ ਚਲਾ ਜਾਂਦਾ। ਅਤੇ ਜੋ ਕੰਮ ਕਰਨ ਵਾਲੇ ਇਨਸਾਨ ਆ, ਕਿਰਤ ਕਰਨ ਵਾਲੇ ਇਨਸਾਨ ਆ, ਜ਼ਿੰਦਗੀ ਦਾ ਸਭ ਤੋਂ ਵਧੀਆ ਤਰੀਕਾ, ਜ਼ਿੰਦਗੀ ਨੂੰ ਜੀਣ ਦਾ ਸਭ ਤੋਂ ਵਧੀਆ ਤਰੀਕਾ ਤਾਂ ਇੱਕ ਧੰਦੇ ਦੇ ਵਿੱਚ ਆਪਣਾ ਨਾਮ ਰੌਸ਼ਨ ਕਰੋ, ਕਿਉਂਕਿ ਆਪਣੇ ਦਿਮਾਗ ਦੇ ਵਿੱਚ ਜਿਹੜੀਆਂ ਇਹ ਗਲਤ ਭਾਵਨਾਵਾਂ ਬਣੀਆਂ ਹੋਈਆਂ, ਇਹਨਾਂ ਚੀਜ਼ਾਂ ਨੇ ਸਾਨੂੰ ਅੱਗੇ ਨਹੀਂ ਲਿਜਾਣਾ, ਸਾਨੂੰ ਮੌਤ ਦੇ ਰਸਤੇ ਵਿੱਚ ਲੈ ਜਾਣਾ। ਸੋ ਸਾਰੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਆਪਣੀ ਸੋਚ ਨੂੰ ਜਿਹੜਾ ਨਾ ਇੰਨਾ ਕੁ ਸ਼ੁੱਧ ਕਰਕੇ ਕਿਸੇ ਕੰਮ ਦੇ ਵਿੱਚ ਕੰਪੀਟੀਸ਼ਨ 'ਚ ਵੜੋ। ਕੋਈ ਕਬੱਡੀ ਦੇ ਵਿੱਚ ਵੜੋ, ਕੋਈ ਡਾਂਸਰ ਦੇ ਵਿੱਚ, ਕਲਾਕਾਰੀ ਦੇ ਵਿੱਚ, ਕੋਈ ਬਿਜ਼ਨਸ ਦੇ ਵਿੱਚ, ਕੋਈ ਧੰਦਿਆਂ ਦੇ ਵਿੱਚ, ਕੋਈ ਨੌਕਰੀ ਪੇਸ਼ੇ ਦੇ ਵਿੱਚ।
ਕੰਪੀਟੀਸ਼ਨ, ਸਕੂਲ 'ਚ ਪੜ੍ਹਦੇ ਸਮੇਂ ਨੰਬਰਾਂ ਦਾ ਕੰਪੀਟੀਸ਼ਨ ਹੋਵੇ, ਇਸ ਤਰ੍ਹਾਂ ਦੇ ਜਿਹੜੇ ਖਿਆਲ ਆ ਜੇ ਸਾਡੇ ਦਿਮਾਗ 'ਚ ਆਉਣਗੇ ਤਾਂ ਅਸੀਂ ਅੱਗੇ ਦੀ ਜ਼ਿੰਦਗੀ ਜਿਹੜੀ ਚੰਗੀ ਭੋਗ ਸਕਦੇ ਹਾਂ, ਕਿਉਂਕਿ ਜਿਹੜੇ ਵਿਚਾਰ ਆ ਇਹ ਸਹੀ ਨਹੀਂ। ਸੋ ਤੁਸੀਂ ਆਪਣੇ ਆਪ ਨੂੰ ਕੁਛ, ਮੇਰੀ ਬੇਨਤੀ ਹੈ, ਚੇਂਜ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਨਸਾਨ ਜਿਹਦੇ ਵਿੱਚ ਅੱਗ ਹੁੰਦੀ ਹੈ ਨਾ, ਅੱਗ ਜਿਹਦੇ ਵਿੱਚ ਜੋਸ਼ ਹੁੰਦਾ, ਉਹਦੇ ਅੰਦਰ ਹੀ ਇਹ ਖਿਆਲ ਆਉਂਦੇ ਆ। ਅਤੇ ਉਸ ਖਿਆਲ ਨੂੰ ਤੁਸੀਂ ਕਿਸੇ ਆਪਦੇ ਕੰਮ ਦੇ ਵਿੱਚ ਲਗਾ ਦਿਓਗੇ ਨਾ, 100% ਮੈਂ ਦਾਅਵੇ ਨਾਲ ਕਹਿਣਾ ਵੀ ਤੁਸੀਂ ਉਸ ਪੋਜੀਸ਼ਨ ਨੂੰ ਉੱਪਰ ਲੈ ਕੇ ਜਾਓਗੇ। ਇਹ ਜਿਹੜਾ ਬਦਮਾਸ਼ੀ ਵਾਲਾ ਸਿਸਟਮ ਆ ਨਾ, ਇਹਦੇ ਵਿੱਚੋਂ ਨਿਕਲਣਾ ਚਾਹੀਦਾ। ਚੰਗੇ ਕਾਰੋਬਾਰ, ਚੰਗੀ ਕਿਸੇ ਗੇਮ 'ਚ ਪੈ ਕੇ ਆਪਣਾ ਨਾਮ ਰੋਸ਼ਨ ਕਰੋ। ਸੋ ਕਿਉਂਕਿ ਇਹਦੇ ਵਿੱਚੋਂ ਕਿਸੇ ਨੇ ਕੁਛ ਖੱਟਿਆ ਨਹੀਂ। ਮੈਂ ਬਹੁਤ ਦੇਖੇ ਇੰਨੇ ਸੋਹਣੇ ਜਵਾਨ ਜਿਹੜੇ ਬਦਮਾਸ਼ੀ ਦੀ ਲਪੇਟ ਦੇ ਵਿੱਚ ਆ ਕੇ ਮੌਤ ਦੇ ਘਾਟ ਉਤਰੇ ਵਿਚਾਰੇ, ਜਿਨ੍ਹਾਂ ਨੂੰ ਚਾਰ ਚਾਰ ਮੁੰਡੇ ਬਾਅਦ 'ਚ ਮਾਰ ਦਿੰਦੇ ਆ, ਪੰਜ ਪੰਜ ਮੁੰਡੇ ਮਾਰ ਦਿੰਦੇ ਆ। ਸੋ ਇਹਨਾਂ ਚੀਜ਼ਾਂ ਵਿੱਚੋਂ ਕੁਝ ਨਹੀਂ ਮਿਲਣਾ, ਕਿਉਂਕਿ ਨਾਮ ਰੌਸ਼ਨ ਕਰਨਾ, ਤੁਹਾਡੇ ਵਿੱਚ ਜੋਸ਼ ਜਨੂੰਨ ਹੈ ਤਾਂ ਕਿਸੇ ਗੇਮ 'ਚੋਂ, ਕਿਸੇ ਵੀ ਫੀਲਡ ਵਰਕ 'ਚੋਂ ਤੁਸੀਂ ਲੈ ਸਕਦੇ ਹੋ। ਇਹ ਜੋ ਬਦਮਾਸ਼ੀ ਵਾਲਾ ਫੀਲਡ ਵਰਕ ਆ, ਇਹਦੇ ਵਿੱਚੋਂ ਤੁਸੀਂ ਜਾਂ ਤਾਂ ਨਸ਼ਾ ਅਤੇ ਜਾਂ ਮੌਤ, ਹੋਰ ਕੁਝ ਨਹੀਂ, ਜਾਂ ਘਰ ਦੀ ਬਰਬਾਦੀ, ਇਹੀ ਚੀਜ਼ਾਂ ਖਰੀਦੀਆਂ। ਸੋ ਮੇਰੀ ਬੇਨਤੀ ਹੈ ਸਭ ਨੂੰ, ਭੈਣ ਭਰਾਵਾਂ ਨੂੰ, ਮੈਂ ਵੀ ਐਡਾ ਕੋਈ ਉਹ ਨਹੀਂ, ਪਰ ਮੇਰਾ ਮਨ ਦੇ ਵਿੱਚ ਇੱਕ ਵਿਚਾਰ ਆਇਆ, ਕਈ ਮੌਤਾਂ ਹੁਣ ਦੇਖੀਆਂ ਵੀ ਇੱਕ ਦੂਜੇ ਨੂੰ ਮੁੰਡੇ ਮਾਰ ਕੇ ਚਲੇ ਜਾਂਦੇ, ਇਹਨਾਂ ਚੀਜ਼ਾਂ ਦੇ ਵਿੱਚੋਂ ਕਿਸੇ ਨੇ ਕੁਛ ਨਹੀਂ ਖੱਟਿਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵਧੀਆ ਫੀਲਡ ਵਰਕ ਚੁਣੋ, ਜ਼ਿੰਦਗੀ ਤੁਹਾਡੀ ਸਫਲ ਹੋਵੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।